ਨਮਸਕਾਰ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਤੁਹਾਨੂੰ ਉਸ ਦਫ਼ਤਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦਾ ਉਦਘਾਟਨ ਪੁਰਾਣਾ ਸ਼ਾਲੇ ਵਿਖੇ ਕੀਤਾ ਗਿਆ ਹੈ। ਸੋ ਇਸ ਦਾ ਨਾਮ ਹੈ ਸਤਿਗੁਰ ਟੂਰ ਐਂਡ ਟਰੈਵਲ। ਇਸ ਦੀ ਸਭ ਤੋਂ ਵੱਡੀ ਵਿਲੱਖਣ ਪਹਿਲ ਇਹ ਹੈ ਕਿ ਕੋਈ ਗਰੀਬ ਹੋਵੇ ਜਾਂ ਅਮੀਰ, ਸੋ ਬਾਹਰ ਦੀ ਕੰਟਰੀ ਵਿੱਚ ਜਾਣਾ ਚਾਹੁੰਦਾ ਹੈ ਤਾਂ ਬਾਹਰ ਜਾ ਕੇ ਕੰਮ ਤੇ ਲੱਗਣ ਤੋਂ ਬਾਅਦ ਹੀ ਕਿਸ਼ਤਾਂ ਦੇ ਰੂਪ ਵਿੱਚ ਪੈਸੇ ਦੇ ਸਕਦਾ ਹੈ। ਆਏ ਹੋਏ ਕਸਟਮਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਤਿਗੁਰ ਟੂਰ ਐਂਡ ਟਰੈਵਲ ਆਫਿਸ ਗਰੀਬ ਲੋਕਾਂ ਵਾਸਤੇ ਭਲਾਈ ਦਾ ਕੰਮ ਕਰਨ ਲਈ ਸਾਬਤ ਹੋਵੇ ਹੋਵੇਗਾ। ਸੋ ਬੇਰੁਜ਼ਗਾਰਾਂ ਨੂੰ ਇਸ ਦਫ਼ਤਰ ਵਿੱਚ ਆਣ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਜੋ ਉਹ ਆਪਣਾ ਸੁਪਨਾ ਪੂਰਾ ਕਰ ਸਕਣ। ਗੁਰਦਾਸਪੁਰ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਸੰਤੋਖ ਸਿੰਘ ਵਿੱਕੀ, ਜ਼ਿਲ੍ਹਾ ਪਠਾਨਕੋਟ ਤੋਂ। ਅੱਜ ਜਿਹੜਾ ਕਿ ਅਸੀਂ ਪਹੁੰਚੇ ਹਾਂ ਸਹਿਲਾ ਰੋਡ ਸਤਿਗੁਰੂ ਦਫ਼ਤਰ, ਟਰੈਵਲ ਦਫ਼ਤਰ ਪਹੁੰਚੇ ਹਾਂ, ਜਿਹੜਾ ਕਿ ਅੱਜ ਇੱਥੇ ਇਹਨਾਂ ਨੇ ਸਾਨੂੰ ਵਿਜ਼ਿਟ ਕੀਤਾ। ਅਸੀਂ ਇੱਥੇ ਕਿ ਜਿਹੜਾ ਵੀ ਕੋਈ ਬਾਹਰਲੀ ਕੰਟਰੀ ਜਾਂ ਕਿਤੇ ਵੀ ਕੋਈ ਜਾਣਾ ਚਾਹੁੰਦਾ ਹੈ ਤੇ ਮੇਰਾ ਭਰਾ ਆ ਕੇ ਵਿਜ਼ਿਟ ਕਰ ਲਓ, ਠੀਕ ਹੈ। ਪੈਸਾ ਕੋਈ ਨਹੀਂ ਲਿਆ ਜਾਏਗਾ। ਪਹਿਲੇ ਬੰਦਾ ਉੱਥੇ ਪਹੁੰਚੇਗਾ, ਕੰਮ ਤੇ ਲੱਗੇਗਾ, ਉਹਦੇ ਬਾਅਦ ਵਿੱਚ ਕੋਈ ਵੀ ਪੈਸਾ ਹੈ, ਬਾਅਦ ਵਿੱਚ ਲਿਆ ਜਾਏਗਾ, ਬੰਦਾ ਕੰਮ ਲੱਗਣ ਤੋਂ ਬਾਅਦ।
ਕਿਹੜੇ ਕਿਹੜੇ ਦੇਸ਼ਾਂ ਵਿੱਚ ਭੇਜੇ ਜਾ ਰਹੇ?
ਭਾਈ, ਪੁਰਤਗਾਲ, ਆਲ ਇੰਡੀਆ, ਮਤਲਬ ਜਿੱਥੇ ਵੀ ਬਾਹਰਲੀ ਕੰਟਰੀ, ਦੁਬਈ, ਪੁਰਤਗਾਲ, ਹਰ ਇੱਕ, ਮਤਲਬ ਜਿੰਨੇ ਵੀ ਆਪਣੀਆਂ ਕੰਟਰੀਆਂ ਹੈਗੀਆਂ ਬਾਹਰ ਦੀਆਂ, ਕਿਤੇ ਵੀ ਜਾ ਸਕਦੇ ਹੋ।
ਸਰ, ਬਹੁਤ ਸਾਰੇ ਜਿਹੜੇ ਸੈਂਟਰ ਹੈਗੇ ਆ, ਉਹ ਪਹਿਲਾਂ ਪੈਸੇ ਲੈ ਕੇ ਤੇ ਫਿਰ ਦੁਬਾਰਾ ਭੇਜਦੇ ਆ, ਤੇ ਇਹਨਾਂ ਬਾਰੇ ਕੀ ਹੈਗਾ ਵਿਚਾਰ?
ਇਹਨਾਂ ਭਾਜੀ ਪੈਸੇ ਆਪਾਂ ਬਾਅਦ ਵਿੱਚ ਲੈਣਗੇ, ਉਹਦੇ ਬਾਅਦ ਬੰਦਾ ਉੱਥੇ ਕੰਮ ਤੇ ਲੱਗ ਜਾਏਗਾ, ਉਹਦੇ ਬਾਅਦ ਵਿੱਚ ਪੈਸੇ ਬੰਦਾ ਮਤਲਬ ਵੀ ਆਪਣੇ ਆਪ ਨੂੰ ਸੈਟੀਸਫਾਈ ਸਮਝੇਗਾ ਕਿ ਹਾਂ ਭਾਈ, ਹੁਣ ਮੈਂ ਕੰਮ ਤੇ ਲੱਗ ਗਿਆ, ਉਹਦੇ ਬਾਅਦ ਵਿੱਚ ਪੈਸੇ ਦੇ ਸਕਦੇ।
ਸਰ।
बोलिए सतगुरु महाराज की जय। भगवान की असीम कृपा से, सतगुरु महाराज जी के आशीर्वाद से आज नवरात्रों के शुभ उपलक्ष्य में आपके गांव पुराना शाला में श्री सतगुरु टूर एंड ट्रैवल का शुभ उद्घाटन किया गया। नवरात्रों के उपलक्ष्य में आप सभी देशवासियों को नर- नवरात्रों की हार्दिक शुभकामनाएं। ये जो सतगुरु टूर एंड ट्रैवल है, ये सदा सदा के लिए दिन दुगनी रात चौगुनी तरक्की करे, भगवान की कृपा इन पर बनी रहे। जहाँ पर आप किसी भी कंट्री में जाने के लिए अप्लाई कर सकते हैं। और सबसे बड़ी बात इनकी ये है, पैसे पहुंचने के बाद एक बार जहाँ पर अवश्य पहुँचें, सेवा का मौका दें। आप सभी का जीवन सदा सदा के लिए सुखमय हो, मंगलमय हो, आनंदमय हो।